ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ। ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਿਲਮ 'ਚ ਜਦੋਂ ਅਸੀਂ ਮੁਕੰਮਲ ਕਹਾਣੀ ਵੇਖੀ, ਫਿਲਮ ਵੇਖੀ ਸਾਰੀ, ਤਾਂ ਉਦੋਂ ਪਤਾ ਲੱਗਿਆ ਵੀ ਇਹ ਹਰ ਪਹਿਲੂ ਤੇ ਸਾਡੇ ਰਾਈਟਰ ਡਾਇਰੈਕਟਰ ਸਾਹਿਬ ਨੇ ਕੰਮ ਕੀਤਾ ਹੈ। ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ।
ਤੁਹਾਨੂੰ ਉਸ ਤੋਂ ਪਹਿਲਾਂ ਸਵਾਲ ਕੀਤਾ ਸੀ ਕਿ ਅੱਜ ਕੋਈ ਡਾਇਲੌਗ ਜਿਹੜਾ ਉਹ ਮਸ਼ਹੂਰ ਹੋਏਗਾ, ਤਾਂ ਵਾਕਈ ਭਾਊ ਜਿਹੜਾ ਹੈ ਨਾ, ਮੈਂ ਸਾਰੇ ਨੂੰ ਇਹੀ ਕਹਿ ਰਿਹਾ ਕਿ ਭਾਊ ਚੱਲ ਚੱਲੀਏ, ਭਾਊ ਚੱਲ ਚੱਲੀਏ, ਤਾਂ ਭਾਊ ਜਿਹੜਾ ਵਾ ਉਹ ਫਿਲਮ ਤੋਂ ਬਾਅਦ ਖਾਸ ਕਰਕੇ ਫੇਮਸ ਹੋਏਗਾ।
ਜੀ। ਜੀ ਜੀ
ਕਿਵੇਂ ਲੱਗਦਾ ਜੇਕਰ ਤੁਹਾਡਾ ਜਿਹੜਾ ਪਿਛੋਕੜ ਹੈ ਉਹ ਅੱਜ ਦੀ ਪੀੜ੍ਹੀ ਵੀ ਜਾਣੇਗੀ? ਇਹ ਸ਼ਬਦ ਜਿਹੜੇ ਨੇ ਮੈਂ ਸਮਝਦਾ ਕਿ ਖਤਮ ਹੁੰਦੇ ਜਾਂਦੇ ਆ।
ਜੀ।
ਫਿਲਮ ਦੇ ਵਿੱਚ ਸ਼ਬਦਾਂ ਤੋਂ ਲੈ ਕੇ ਰਿਲੇਸ਼ਨਸ਼ਿਪ, ਖਾਸ ਕਰਕੇ ਮਾਂ ਪੁੱਤ ਦਾ ਰਿਸ਼ਤਾ, ਭਰਾ ਭਰਾ ਦਾ ਰਿਸ਼ਤਾ, ਇਹ ਤੇ ਵੀ ਬਹੁਤ ਫੋਕਸ ਕੀਤਾ ਗਿਆ ਹੈ।
ਜੀ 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 ਇਹ ਜੀ ਜੀ, ਬੜੀ ਇਹ ਖੂਬਸੂਰਤੀ ਹੈ। ਔਰ ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਿਲਮ 'ਚ ਜਦੋਂ ਅਸੀਂ ਮੁਕੰਮਲ ਕਹਾਣੀ ਵੇਖੀ, ਫਿਲਮ ਵੇਖੀ ਸਾਰੀ, ਤਾਂ ਉਦੋਂ ਪਤਾ ਲੱਗਿਆ ਵੀ ਇਹ ਹਰ ਪਹਿਲੂ ਤੇ ਸਾਡੇ ਰਾਈਟਰ ਡਾਇਰੈਕਟਰ ਸਾਹਿਬ ਨੇ ਕੰਮ ਕੀਤਾ ਹੈ ਔਰ ਇਹ ਰਿਸ਼ਤਿਆਂ ਦੀ ਅਹਿਮੀਅਤ ਮਹਿਸੂਸ ਹੁੰਦੀ ਹੈ। ਬਾਕੀ ਸਾਰਿਆਂ ਅੱਗੇ ਇਹੋ ਬੇਨਤੀ ਹੈ ਕਿ ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਆਏ ਹੋ ਔਰ ਵੱਧ ਤੋਂ ਵੱਧ ਸਪੋਰਟ ਕਰਿਓ। ਤਾਂ ਸਾਡੀ
ਤੁਹਾਨੂੰ ਇੰਡਸਟਰੀ 'ਚ ਬਾਈ ਜੀ ਦਾ ਕਿਰਦਾਰ ਦੱਸਿਆ ਜਾਂਦਾ, ਪਰ ਇਸ ਵਾਰ ਭਾ ਤੇ ਭਾਊ ਦਾ ਵੀ ਨਾਮ ਮਿਲ ਗਿਆ ਜੀ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਆਪਾਂ ਮਕਸਦ ਇਹੋ ਹੈ ਕਿ ਹਰ ਜ਼ਬਾਨ 'ਚ ਹਰ ਇਲਾਕੇ ਦੀ ਕੋਈ ਨਾ ਕੋਈ ਅੱਛੀ ਫਿਲਮ ਬਣੇ ਔਰ ਇਸ ਵਾਰੀ ਮਾਝੇ ਦੇ ਇਲਾਕੇ ਦੀ ਹੈ, ਤਾਂ ਕੋਸ਼ਿਸ਼ ਕੀਤੀ ਹੈ ਜੀ ਅਸੀਂ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੁਸੀਂ ਸਾਰੇ।
ਅਸੀਂ ਅਕਸਰ ਸੁਣਦੇ ਆ, ਪਰ ਲੱਗਦਾ ਇਸ ਵਾਰ ਮੂਵੀ ਤੋਂ ਪਤਾ ਚੱਲ ਗਿਆ ਕਿ ਭਾਊ ਵੱਡੇ ਭਰਾ ਨੂੰ ਰਿਸਪੈਕਟ ਨਾਲ ਬੋਲਿਆ ਜਾਂਦਾ।
ਹਾਂਜੀ ਬਿਲਕੁਲ, ਭਾਊ ਵੱਡੇ ਭਰਾ ਨੂੰ ਸਤਿਕਾਰ ਨਾਲ ਭਰਾ ਨੂੰ ਕਿਹਾ ਜਾਂਦਾ ਹੈ। ਹਾਂਜੀ ਬਿਲਕੁਲ।
ਸਵਾਲ ਬਾਠ ਲਈ ਰਹੇਗਾ, ਤਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਾਠ ਕੀ ਕੁਝ ਕਰੇਗਾ? ਕਿਉਂਕਿ ਸਾਹਮਣੇ ਗੁੱਗੂ ਭਾਜੀ ਨੇ ਹੁਣ ਤੇ ਮੈਂ ਸਮਝਦਾ ਕਿ ਦੁਸ਼ਮਣੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਪਹਿਲਾਂ ਰਿਲੇਸ਼ਨ ਦੀ ਜਿਹੜੀ ਦੁਸ਼ਮਣੀ ਸੀ ਔਰ ਹੁਣ ਕੁਰਸੀ ਦੀ ਜਿਹੜੀ ਆ ਦੁਸ਼ਮਣੀ ਪੈ ਗਈ ਹੈ। ਨਾਲ ਹੀ ਖੜੇ ਵੈਸੇ ਤੁਹਾਡੇ।
ਮੈਨੂੰ ਐ ਲੱਗਦਾ ਆਨੰਦ ਆਊਗਾ, ਆਡੀਅੰਸ ਨਜ਼ਾਰਾ ਲੁੱਟੂਗੀ ਪੂਰਾ।
ਹਾਂਜੀ ਹਾਂਜੀ, ਸਾਰਾ ਸਾਰਾ ਇਹਨਾਂ ਦੀ ਕਰਾਮਾਤ ਹੈ।
ਬਾਕੀ ਸਾਡੇ ਡਾਇਰੈਕਟਰ ਸਾਹਿਬ ਖੜੇ ਨੇ, ਇਹਨਾਂ ਨੇ ਤਾਣਾ ਬਾਣਾ ਬੁਣਨਾ ਜੀ।
ਸਾਡੇ ਨਾਲ ਸਾਡੇ ਡਾਇਰੈਕਟਰ ਧੀਰਜ ਰਤਨ ਸਾਹਿਬ ਖੜੇ ਹੈ ਤੇ ਮੈਂ ਇਹਨਾਂ ਨੂੰ ਸੱਚੀ ਗੱਲ ਹੈ, ਇਹਨਾਂ ਦੀ ਪਿੱਠ ਪਿੱਛੇ ਵੀ ਇਹੋ ਗੱਲ ਕਹਿੰਦਾ ਰਿਹਾ ਔਰ ਅੱਜ ਵੀ ਕਹਿ ਰਿਹਾ ਕਿ ਇਹ ਡਾਇਰੈਕਟਰਸ ਮੂਵੀ ਹੈ। ਇਹਨਾਂ ਨੇ ਹਰ ਪਹਿਲੂ ਨੇ ਇੰਨੇ ਖੂਬਸੂਰਤੀ ਨਾਲ ਮਤਲਬ ਕੰਟਰੋਲ 'ਚ ਕੰਮ ਕੀਤਾ ਹੈ, ਤੁਸੀਂ ਖੁਦ ਵੇਖਿਆ। ਤੇ ਬਾਕੀ ਚਲੋ ਵਾਹਿਗੁਰੂ ਕਰੇ ਇਹ ਵੱਡੀ ਹਿੱਟ ਹੋਵੇ, ਅਸੀਂ ਅਗਲੀ ਫਿਲਮ ਇਹਦੇ ਨਾਲ ਦੀ ਲਿਆ ਸਕੀਏ।